ਜਲੰਧਰ ਚਲੋ ਕੱਲ੍ਹ ਰਾਤ ਕਾਲਾ ਸੰਘਿਆ ਰੋਡ ਤੇ ਟਰੈਕਟਰ ਟਰਾਲੀ ਦੀ ਮੋਟਰਸਾਈਕਲ ਨਾਲ ਟੱਕਰ ਹੋਣ ਦੀ ਵਜ੍ਹਾ ਕਾਰਨ ਮੋਟਰਸਾਈਕਲ ਚਾਲਕ ਦੀ ਮੌਕੇ ਤੇ ਹੀ ਮੌਤ ਹੋ ਗਈ। ਮ੍ਰਿਤਕ ਦੀ ਪਹਿਚਾਣ ਵਿਕਾਸ ਦੇ ਰੂਪ ਵਿੱਚ ਹੋਈ ਹੈ, ਜੋ ਕਿ ਜਲੰਧਰ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ। ਮੌਕੇ ਤੇ ਲੋਕਾਂ ਨੇ ਟਰੈਕਟਰ ਚਾਲਕ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਪਰ ਉਸਨੇ ਕੁਝ ਦੇਰ ਤੱਕ ਆਪਣਾ ਟਰੈਕਟਰ ਭਜਾਇਆ ਅਤੇ ਉਸ ਤੋਂ ਬਾਅਦ ਟਰੈਕਟਰ ਛੱਡ ਕੇ ਮੌਕੇ ਤੋਂ ਫਰਾਰ ਹੋ ਗਿਆ। ਮੌਕੇ ਤੇ ਪਹੁੰਚੇ ਪੁਲਿਸ ਮੁਲਾਜ਼ਮ ਨੇ ਕਿਹਾ ਕਿ ਟਰੈਕਟਰ ਟਰਾਲੀ ਨਾਲ ਟੱਕਰ ਹੋਣ ਦੀ ਵਜ੍ਹਾ ਨਾਲ ਮੋਟਰਸਾਈਕਲ ਸਵਾਰ ਦੀ ਮੌਤ ਹੋ ਗਈ ਹੈ। ਟਰਾਲੀ ਤੇ ਲਿਖਿਆ ਨੰਬਰ ਅਸੀਂ ਮਿਲਾਉਣ ਦੀ ਕੋਸ਼ਿਸ਼ ਕੀਤੀ ਹੈ, ਪਰ ਕੋਈ ਫੋਨ ਨਹੀਂ ਚੁੱਕ ਰਿਹਾ। ਫਿਲਹਾਲ ਟਰੈਕਟਰ ਨੂੰ ਕਬਜ਼ੇ ਵਿੱਚ ਲੈ ਲਿਆ ਹੈ ਅਤੇ ਅੱਗੇ ਦੀ ਕਾਰਵਾਈ ਸੰਬੰਧਿਤ ਥਾਣਾ ਅਧਿਕਾਰੀ ਕਰ ਰਹੇ ਹਨ।
ਇਹਦੇ ਮੌਕੇ ਤੇ ਡੈਥ ਹੋ ਗਈ ਹੈ।
ਜੋ ਮੌਕੇ ਤੇ ਡੈਥ ਹੋ ਗਈ?
ਮੌਕੇ ਤੇ ਡੈਥ ਹੋ ਗਈ।
ਤੇ ਇਹ ਮਤਲਬ ਹੁਣ ਲੈ ਕੇ ਕਿੱਥੇ ਗਏ ਉਹਨੂੰ ਉੱਥੋਂ ਦੀ ਉਸ ਐਕਸੀਡੈਂਟ ਤੋਂ ਬਾਅਦ?
ਨਹੀਂ ਭਾਈ ਸਾਹਿਬ, ਇਹਦੇ ਬਾਰੇ ਨਹੀਂ ਸਾਨੂੰ ਪਤਾ, ਅਸੀਂ ਇੱਥੇ ਮੌਕੇ ਤੇ ਆ। ਠੀਕ ਹੈ। ਤੇ ਆਈਓ ਸਾਹਿਬ ਆ ਰਹੇ ਆ ਤੇ ਭਾਰਗੋ ਕੈਂਪ ਤੋਂ, ਭਾਰਗੋ ਕੈਂਪ ਦਾ ਏਰੀਆ ਪੈਂਦਾ ਜਿੱਥੇ ਐਕਸੀਡੈਂਟ।
ਤੇ ਇਹ ਟਰਾਲੀ ਹੁਣ ਤੁਸੀਂ ਕਬਜ਼ੇ ਵਿੱਚ ਲੋਗੇ ਆਪਣੇ?
ਇਹ ਭਾਰਗੋ ਕੈਂਪ ਤੋਂ ਆਈਓ ਆ ਰਹੇ ਮਨਜੀਤ ਸਿੰਘ ਜੀ, ਉਹਨਾਂ ਦੇ ਹਵਾਲੇ ਕਰਾਂਗੇ।
ਠੀਕ ਹੈ। ਤੇ ਲੜਕਾ ਮਤਲਬ ਮੌਕੇ ਤੋਂ ਫਰਾਰ ਹੋ ਗਿਆ ਜਿਹੜਾ ਡਰਾਈਵਰ ਸੀਗਾ?
ਡਰਾਈਵਰ ਮੌਕੇ ਤੋਂ ਫਰਾਰ।
ਡਰਾਈਵਰ।